15 ਬੰਦੇ ਆ ਚੁੱਕੇ ਨੇ ਬਾਬਾ ਜੀ ਹਸਪੀਟਲ 'ਚ ਰਾਜਪੁਰੇ। ਬਾਕੀ ਬਾਈ ਆਇਆ, ਉੱਥੇ ਸੱਟ ਲੱਗੀ ਹੈ। ਸੂਰਮੇ ਲੜ ਰਹੇ ਨੇ ਹਨਾ, ਔਰ ਚੜ੍ਹਦੀ ਕਲਾ 'ਚ ਨੇ। ਹਾਂਜੀ ਬਾਬਾ ਜੀ, ਚੜ੍ਹਦੀ ਕਲਾ?
ਹਾਂਜੀ, ਹਾਂਜੀ।
ਹਾਂ, ਆਹ ਸੂਰਮੇ ਨੇ ਦੇਖੋ, ਆਹ ਦਬਣ ਵਾਲੇ ਨਹੀਂ ਹੈਗੇ। ਨਾ ਨਾ, ਜਮਾ ਵੀ ਨਹੀਂ ਡਰਨਾ ਬਾਈ, ਚੜ੍ਹਦੀ ਕਲਾ 'ਚ ਰਹਿਣਾ ਬਸ। ਠੀਕ ਹੋ ਬਾਪੂ ਜੀ? ਹਾਂ, ਚੜ੍ਹਦੀ ਕਲਾ ਨਾ? ਹਾਂ, ਚੜ੍ਹਦੀ ਕਲਾ। ਕਰਮ ਸਿੱਧੇ ਹੋ ਗਏ ਆਪਣੇ ਤਾਂ, ਠੀਕ ਹੈ, ਕੌਮ ਦੇ ਕੰਮ ਆ ਗਏ। ਕਿਉਂ?
ਜਿੱਤਾਂਗੇ।
ਜਿੱਤਾਂਗੇ, ਜਿੱਤਾਂਗੇ, ਬਿਲਕੁਲ ਜਿੱਤਾਂਗੇ। ਹਾਂ, ਬਿਲਕੁਲ ਬਾਬਾ ਜੀ, ਜਿੱਤਾਂਗੇ ਆਪਾਂ।
ਠੀਕ ਹੈ ਜੀ।
ਹਾਂ, ਠੀਕ ਹੋ ਜੀ? ਚਲੋ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ। ਠੀਕ ਹੋ ਬਾਪੂ ਜੀ? ਚੜ੍ਹਦੀ ਕਲਾ। ਹਾਂ, ਚੜ੍ਹਦੀ ਕਲਾ ਬਾਪੂ ਜੀ। ਚਲੋ, ਲੜਦੇ ਰਹਾਂਗੇ, ਜਿੱਤਾਂਗੇ। ਚਲੋ, ਚੜ੍ਹਦੀ ਕਲਾ। ਹਾਂ ਬਾਈ, ਚੜ੍ਹਦੀ ਕਲਾ।